ਅਗਸਤ ਮਹੀਨੇ 'ਚ ਪੰਜਾਬ ਤੋਂ ਕੈਨੇਡਾ ਆਪਣੇ ਬੱਚਿਆਂ ਨੂੰ ਮਿਲਣ ਗਏ ਗੁਰਸਿੱਖ ਜੋੜੇ ਉੱਪਰ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰਨ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੀਡੀਆ ਦੇ ਸਾਹਮਣੇ ਆ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪਟਿਆਲਾ ਦੇ ਵਿੱਚ ਅੱਜ ਗੁਰਸਿੱਖ ਪਰਿਵਾਰ ਹਕੀਕਤ ਸਿੰਘ, ਜਿਸ ਦੇ ਕਿ ਭੈਣ ਅਤੇ ਭਣੋਈਏ ਦੀ ਇਸ ਘਟਨਾ ਦੇ ਵਿੱਚ ਮੌਤ ਹੋ ਗਈ ਹੈ ਅਤੇ ਭਾਣਜੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈ। ਅੱਜ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਮੇਰੇ ਭੈਣ ਤੇ ਭਣੋਈਏ ਆਪਣੇ ਬੱਚਿਆਂ ਦੇ ਕੋਲ ਅਗਸਤ ਮਹੀਨੇ ਦੇ ਵਿੱਚ ਰਹਿਣ ਲਈ ਕੈਨੇਡਾ ਗਏ ਸਨ, ਜਿਨ੍ਹਾਂ ਦੇ ਉੱਪਰ ਕੁਝ ਅਣਜਾਣ ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਉਹਨਾਂ ਕਿਹਾ ਕਿ ਹਮਲੇ ਦੀ ਘਟਨਾ ਵੀਹ ਨਵੰਬਰ ਨੂੰ ਵਾਪਰੀ, ਜਦਕਿ ਸੋਲਾਂ ਨਵੰਬਰ ਨੂੰ ਕੈਨੇਡੀਅਨ ਇੰਟੈਲੀਜੈਂਸ ਨੇ ਦੱਸੇ ਜਾ ਰਹੇ ਕੁਝ ਵਿਅਕਤੀ ਉਹਨਾਂ ਦੇ ਘਰ ਦੇ ਵਿੱਚ ਆਉਂਦੇ ਨੇ ਤੇ ਪਾਸਪੋਰਟ ਦੀ ਮੰਗ ਕਰਦੇ ਨੇ। ਉਹਨਾਂ ਕਿਹਾ ਕਿ ਕੈਨੇਡੀਅਨ ਇੰਟੈਲੀਜੈਂਸ ਦੇ ਵਿਅਕਤੀਆਂ ਦੇ ਵੱਲੋਂ ਮੇਰੀ ਭੈਣ ਅਤੇ ਭਣੋਈਆ ਨੂੰ ਇਹ ਜਾਣਕਾਰੀ ਨਹੀਂ ਦਿੱਤੀ ਗਈ ਸੀ ਕਿ ਤੁਹਾਡੀ ਜਾਨ ਨੂੰ ਖਤਰਾ ਹੈ। ਵੀਹ ਨਵੰਬਰ ਨੂੰ ਜਿਸ ਦਿਨ ਇਹ ਹਮਲਾ ਹੁੰਦਾ ਹੈ ਤਾਂ ਮੇਰੇ ਜੀਜਾ ਜੀ ਅਤੇ ਭੈਣ ਦੇ ਉੱਪਰ ਪੰਤਾਲੀ ਗੋਲੀਆਂ ਦੇ ਕਰੀਬ ਫਾਇਰਿੰਗ ਹੁੰਦੀ ਹੈ, ਜਿਸ ਦੇ ਨਾਲ ਮੇਰੀ ਭੈਣ ਜ਼ਖਮੀ ਹੋ ਜਾਂਦੀ ਹੈ ਅਤੇ ਭਣੋਈਏ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਅੱਗੇ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਸਰ,
ਹਰਕੀਰਤ ਸਿੰਘ।
ਕੀ ਮਸਲਾ ਜੀ ਜਿਹਨੂੰ ਲੈ ਕੇ?
ਦੇਖੋ, ਮੇਰਾ ਭਾਣਜੀ ਤੇ ਭਾਂਜਾ ਜੋ ਕਿ ਸਟੱਡੀ ਵੀਜ਼ੇ ਤੇ ਕੈਨੇਡਾ ਰਹਿ ਰਹੇ ਸਨ, ਜੋ ਕਿ ਉੱਥੋਂ ਦੇ ਪੀਆਰ ਸਨ, ਸਟੱਡੀ ਵੀਜ਼ੇ ਤੇ ਗਏ ਸਨ। ਤਾਂ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਭੈਣ ਅਤੇ ਭਾਜੀ, ਮੇਰੇ ਜੀਜਾ ਜੀ ਦੋਵੇਂ ਉਹਨਾਂ ਨੂੰ ਮਿਲਣ ਵਾਸਤੇ ਜਾਂਦੇ ਨੇ। ਨਵੰਬਰ ਦੀ ਇਹ ਘਟਨਾ ਹੈ, ਵੀਹ ਨਵੰਬਰ ਨੂੰ ਇਹ ਘਟਨਾ ਵਾਪਰਦੀ ਹੈ, ਪਰ ਸੋਲਾਂ ਨਵੰਬਰ ਨੂੰ ਕੁਝ ਕੈਨੇਡਨ ਸਰਕਾਰ ਦੇ ਇੰਟੈਲੀਜੈਂਸੀ ਵਾਲੇ ਨੇ ਜਿਹੜੇ, ਉਹ ਕੋਈ ਵੈਰੀਫਿਕੇਸ਼ਨ ਕਰਨ ਵਾਸਤੇ ਘਰ ਆਉਂਦੇ ਨੇ। ਘਰ ਭੈਣ ਇਕੱਲੀ ਸੀ, ਉਹਦੇ ਕੋਲੋਂ ਮੰਗ ਕਰਦੇ ਨੇ, ਪਰ ਸਿਰਫ ਉਹਨਾਂ ਨੂੰ ਭੈਣ ਨੂੰ ਇਹੀ ਸਮਝ ਆ ਰਹੀ ਹੈ ਕਿ ਪਾਸਪੋਰਟ ਪਾਸਪੋਰਟ ਕੁਝ ਕਹਿ ਰਹੇ ਨੇ, ਉਹਨੂੰ ਜ਼ਿਆਦਾ ਉਹਨਾਂ ਦੀ ਭਾਸ਼ਾ ਦੀ ਸਮਝ ਨਹੀਂ ਆਈ। ਉਹਨੇ ਬੇਟੇ ਨੂੰ ਫੋਨ ਕੀਤਾ, ਬੇਟੇ ਨੇ ਦੋਸਤ ਨੂੰ ਫੋਨ ਕੀਤਾ ਕਿ ਘਰ ਜਾ ਕੇ ਵੇਖੋ, ਕੋਈ ਪਾਸਪੋਰਟ ਮੰਗ ਰਿਹਾ। ਉਹਨੇ ਦੋਸਤ ਨੇ ਉਹਨਾਂ ਨਾਲ ਗੱਲ ਕੀਤੀ ਆ ਕੇ, ਤਾਂ ਉਹਨਾਂ ਕਿਹਾ ਕਿ ਅਸੀਂ ਇੰਟੈਲੀਜੈਂਸੀ ਵਾਲੇ ਹਾਂ, ਅਸੀਂ ਸਿਰਫ ਇਹਨਾਂ ਦੇ ਪਾਸਪੋਰਟ ਆਇਡੈਂਟੀ ਵੇਖਣ ਆਏ ਹਾਂ ਕੌਣ ਨੇ। ਇਹ ਵੇਖ ਕੇ ਉਹ ਚਲੇ ਗਏ ਨੇ। ਉਹਨਾਂ ਨੇ ਕੁਝ ਨਹੀਂ ਦੱਸਿਆ ਕਿ ਇਹ ਤੁਹਾਨੂੰ ਖਤਰਾ ਹੈ ਜਾਂ ਤੁਸੀਂ ਇੱਥੇ ਚਲੇ ਜਾਓ ਜਾਂ ਤੁਸੀਂ ਕੋਈ ਐਡਰੈਸ ਚੇਂਜ ਕਰ ਲਓ, ਪਰ ਉਹਨਾਂ ਨੇ ਕੁਝ ਨਹੀਂ ਦੱਸਿਆ। ਜੇ ਉਹ ਕੁਝ ਦੱਸਦੇ ਤੇ ਸ਼ਾਇਦ ਉਹਨਾਂ ਦਾ ਬਚਾਅ ਹੋ ਸਕਦਾ ਸੀ, ਕੋਈ ਜਗ੍ਹਾ ਚੇਂਜ ਕਰ ਲੈਂਦੇ ਜਾਂ ਕੋਈ ਸਿਕਿਉਰਿਟੀ ਲੈ ਲੈਂਦੇ ਜਾਂ ਸਰਕਾਰ ਹੀ ਪੈਟਰੋਲਿੰਗ ਅੱਗੇ ਲਗਾ ਦਿੰਦੀ। ਵੀਹ ਤਰੀਕ ਨੂੰ ਜਦੋਂ ਭੈਣ ਮੇਰੀ ਘਰ ਸੀ, ਪਰ ਜੀਜਾ ਜੀ ਅਤੇ ਭਣੇਵੀਂ ਉਹ ਮਾਰਕੀਟ ਗਏ ਹੋਏ ਸਨ। ਤਕਰੀਬਨ ਗਿਆਰਾਂ ਵਜੇ ਉਹ ਘਰ ਆਉਂਦੇ ਨੇ ਤੇ ਘਰ ਜਦੋਂ ਆਏ ਨੇ ਉਦੋਂ ਭੈਣ ਤੇ ਥੱਲੇ ਬੇਸਮੈਂਟ ਦੇ ਵਿੱਚ ਮੁੰਡਾ ਸੀ ਜੋ ਰਹਿੰਦਾ ਸੀ, ਉਹਨੇ ਵੀ ਕੁਦਰਤੀ ਉਦਣ ਦਮਾਲਾ ਬੰਨਿਆ ਸੀ। ਭਣੇਵਾਂ ਮੇਰਾ ਵੀ ਦਮਾਲਾ ਬੰਨ੍ਹਦਾ ਸੀ, ਭਾਣਜੀ ਵੀ ਦਮਾਲਾ ਸਜਾਉਂਦੀ ਸੀ, ਭੈਣ ਵੀ, ਜੀਜਾ ਵੀ, ਸਾਰੇ ਦਮਾਲਾ, ਅੰਮ੍ਰਿਤਧਾਰੀ ਗੁਰਸਿੱਖ ਸਨ।
ਉਹ ਤਕਰੀਬਨ ਗਿਆਰਾਂ ਵਜੇ ਜਦੋਂ ਘਰ ਆਉਂਦੇ ਨੇ ਤੇ ਉਹ ਜਿਹੜਾ ਮੁੰਡਾ ਸੀ ਉਹ ਘਰ ਥੱਲੇ ਬੇਸਮੈਂਟ ਸੌਣ ਵਾਸਤੇ ਚਲਾ ਜਾਂਦਾ ਹੈ। ਤਕਰੀਬਨ ਸਾਢੇ ਗਿਆਰਾਂ ਵਜੇ ਬਾਹਰੋਂ ਬੰਦੇ ਐਂਟਰ ਹੁੰਦੇ ਨੇ, ਜੋ ਕਿ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਜੀਜਾ ਜੀ ਨੂੰ ਤਕਰੀਬਨ ਬਾਈ ਤੇਈ ਗੋਲੀਆਂ ਵੱਜਦੀਆਂ ਨੇ, ਜੋ ਕਿ ਹਾਰਟ ਦੇ ਵਿੱਚ ਜ਼ਿਆਦਾ ਗੋਲੀਆਂ ਵੱਜੀਆਂ, ਜਿਸ ਕਾਰਨ ਉਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ। ਭੈਣ ਨੂੰ ਵੀ ਤੇਈ ਚੌਵੀ ਗੋਲੀਆਂ ਵੱਜਦੀਆਂ ਨੇ, ਭਣੇਵੀਂ ਨੂੰ ਬਾਰਾਂ ਤੇਰਾਂ ਗੋਲੀਆਂ ਵੱਜੀਆਂ। ਇਹ ਬਾਰਾਂ ਤੇਰਾਂ ਗੋਲੀਆਂ ਵੱਜਣ ਦੇ ਬਾਵਜੂਦ ਵੀ ਭਣੇਵੀਂ ਨੇ ਉੱਥੋਂ ਦੀ ਪੁਲਿਸ ਨੂੰ ਫੋਨ ਕੀਤਾ ਕਿ ਸਾਡੇ ਘਰ ਐਵੇਂ ਕੋਈ ਬੰਦੇ ਦਾਖਲ ਹੋ ਕੇ ਸਾਨੂੰ ਗੋਲੀਆਂ ਮਾਰ ਰਹੇ ਨੇ ਤੇ ਤੁਸੀਂ ਸਾਡੀ ਮਦਦ ਕਰੋ। ਤਿੰਨ ਵਾਰ ਫੋਨ ਕਰਨ ਦੇ ਬਾਵਜੂਦ ਉਹ ਐਡਰੈਸ ਉਹਨਾਂ ਨੂੰ ਆਇਡੈਂਟੀ ਹੋਇਆ ਤਾਂ ਉੱਥੇ ਪੁਲਿਸ ਪਹੁੰਚੀ। ਜੋ ਬੱਚਾ ਜਿਹੜਾ ਬੇਸਮੈਂਟ ਦੇ ਵਿੱਚ ਰਹਿੰਦਾ ਸੀ, ਆਵਾਜ਼ ਸੁਣ ਕੇ ਗੋਲੀਆਂ ਦੀ ਉਹ ਵੀ ਉੱਤੇ ਆ ਗਿਆ। ਉਹਨੇ ਜਦੋਂ ਵੇਖਿਆ ਕਿ ਬਾਹਰ ਇੱਕ ਕਾਲੇ ਰੰਗ ਦੀ ਗੱਡੀ ਖੜ੍ਹੀ ਹੈ, ਉਹ ਕਾਲੇ ਰੰਗ ਦੀ ਗੱਡੀ ਦੇ ਵਿੱਚ ਦੋ ਬੰਦੇ ਸਵਾਰ ਹੋ ਰਹੇ ਨੇ। ਉਹਨੇ ਨਹੀਂ ਪਤਾ ਉਹ ਫਾਇਰਿੰਗ ਕਰਨ ਵਾਲੇ ਦੋ ਹੀ ਬੰਦੇ ਸਨ ਜਾਂ ਚਾਰ ਸਨ ਜਾਂ ਕਿੰਨੇ ਸਨ, ਕਿਉਂਕਿ ਉਹਨੇ ਸਿਰਫ ਦੋ ਹੀ ਬੰਦੇ ਚੜ੍ਹਦੇ ਵੇਖੇ ਨੇ। ਉਹਨੇ ਵੀ ਪੁਲਿਸ ਨੂੰ ਫੋਨ ਕੀਤਾ, ਪੁਲਿਸ ਮੌਕੇ ਤੇ ਆ ਗਈ ਹੈ। ਪੁਲਿਸ ਆ ਕੇ ਵੈਰੀਫਿਕੇਸ਼ਨ ਕਰਨ ਲੱਗ ਗਈ। ਉਹਨੇ ਅਪੀਲ ਕੀਤੀ ਕਿ ਤੁਸੀਂ ਵੈਰੀਫਿਕੇਸ਼ਨ ਜੋ ਕਰਨੀ ਹੈ ਉਹ ਬਾਅਦ ਚ ਕਰਿਆ ਜੇ, ਪਹਿਲਾਂ ਮੇਰੀ ਭੈਣ ਤੜਫ ਰਹੀ ਹੈ, ਮੇਰੀ ਮਾਂ ਤੜਫ ਰਹੀ ਹੈ, ਪਹਿਲਾਂ ਇਹਨਾਂ ਦਾ ਇਲਾਜ ਕਰੋ। ਤਾਂ ਉਹ ਤਕਰੀਬਨ ਹਸਪੀਟਲ ਲੈ ਕੇ ਜਾਂਦਿਆਂ ਤੱਕ, ਇਲਾਜ ਸ਼ੁਰੂ ਕਰਦਿਆਂ ਤੱਕ ਤਕਰੀਬਨ ਇੱਕ ਘੰਟਾ ਲੱਗ ਗਿਆ। ਭਾਜੀ ਦੀ ਮੌਕੇ ਤੇ ਡੈਥ ਹੋ ਜਾਂਦੀ ਏ। ਭੈਣ ਜਿਹੜੀ ਜ਼ਿੰਦਗੀ ਮੌਤ ਦੀ ਲੜਾਈ ਲੜਦੀ ਹੋਈ ਚਾਰ ਦਸੰਬਰ ਨੂੰ ਉਹ ਵੀ ਹਾਰ ਜਾਂਦੀ ਏ, ਉਹਦਾ ਵੀ ਡੈਥ ਹੋ ਜਾਂਦੀ ਏ। ਭਣੇਵੀਂ ਦਾ ਇਲਾਜ ਚੱਲ ਰਿਹਾ ਹਸਪੀਟਲ ਦੇ ਵਿੱਚ, ਉਹਦਾ ਇਲਾਜ ਹੋ ਰਿਹਾ। ਡਾਕਟਰ ਕਹਿ ਰਹੇ ਨੇ ਹਾਲੇ ਵੀ ਇਹਨੂੰ ਨਾਰਮਲ ਜ਼ਿੰਦਗੀ 'ਚ ਆਉਣ ਵਾਸਤੇ ਦੋ ਤੋਂ ਤਿੰਨ ਸਾਲ ਲੱਗਣਗੇ, ਕਿਉਂਕਿ ਬਾਰਾਂ ਤੇਰਾਂ ਉਹਨਾਂ ਨੂੰ ਗੋਲੀਆਂ ਵੱਜੀਆਂ ਨੇ। ਕੱਲ੍ਹ ਉੱਥੇ ਕੈਨੇਡਾ ਦੇ ਵਿੱਚ ਕੈਂਡਲ ਮਾਰਚ ਜਿਹੜਾ ਸੀ ਉਹ ਕੈਨੇਡੀਅਨ ਕੈਨੇਡੀਆਂ ਵੱਲੋਂ ਅਤੇ ਭਾਰਤੀਆਂ ਵੱਲੋਂ ਕੱਢਿਆ ਗਿਆ ਸੀ। ਇਨਸਾਫ ਦੀ ਮੰਗ ਕੈਨੇਡਾ ਸਰਕਾਰ ਅੱਗੇ ਰੱਖੀ ਗਈ ਸੀ ਅਤੇ ਭਾਜੀ ਦਾ ਸੰਸਕਾਰ ਪਹਿਲਾਂ ਕਰ ਦਿੱਤਾ ਸੀ, ਕਿਉਂਕਿ ਬੱਚਾ ਉੱਥੇ ਵੇ, ਬੱਚਾ ਉਹਨੂੰ ਭਣੇਵੀਂ ਨੂੰ ਛੱਡ ਕੇ ਵੀ ਨਹੀਂ ਸੀ ਆ ਸਕਦਾ ਤੇ ਭੈਣ ਦਾ ਸੰਸਕਾਰ ਜੋ ਆਪਣੀ ਆ ਰਾਤ ਲੰਘੀ ਏ, ਇਸ ਰਾਤ ਭੈਣ ਦਾ ਵੀ ਉੱਥੇ ਹੀ ਸੰਸਕਾਰ ਕਰ ਦਿੱਤਾ।
ਇਹ ਪਰਿਵਾਰ punjab 'ਚ ਪਹਿਲਾਂ ਕਿੱਥੋਂ ਦਾ ਰਹਿਣ ਵਾਲਾ ਜੀ?
ਸਰ, ਕਾਰਨ ਕੀ ਸੀ ਜੀ?
punjab ਕਿੱਥੋਂ ਕਿੱਥੋਂ ਰਹਿਣਾ ਔਰ ਕਿੰਨੀ ਦੇਰ ਹੋ ਗਈ ਸੀ ਉਹਨੂੰ ਗਏ ਨੂੰ, ਜਿਹੜੇ ਪੀਆਰ ਤੇ ਗਏ ਸੀ ਬੱਚੇ?
ਦੇਖੋ, ਪਰਿਵਾਰ ਜਿਹੜਾ ਇਹ ਪਟਿਆਲੇ ਦੇ ਪਟਿਆਲੇ 'ਚ ਰਹਿ ਰਹੇ ਸਨ। ਜਿਹੜੇ ਬੱਚੇ ਨੇ ਉਹਨਾਂ ਨੂੰ ਛੇ ਸੱਤ ਸਾਲ ਹੋ ਗਏ ਨੇ, ਜੋ ਸਟੱਡੀ ਵੀਜ਼ੇ ਤੇ ਉਹ ਪੀਆਰ ਹੋ ਗਏ ਸਨ, ਪਰ ਭੈਣ ਤੇ ਜੀਜਾ ਇਹ ਤੇ ਅਗਸਤ ਦੇ ਵਿੱਚ ਹੀ ਮਿਲਣ ਵਾਸਤੇ ਗਏ ਸਨ।
ਕਾਰਨ ਕੀ ਲੱਗਦਾ ਹੈਗਾ, ਕੋਈ ਪਤਾ ਲੱਗਿਆ?
ਦੇਖੋ, ਕਾਰਨ ਜਾਣਨ ਵਾਸਤੇ ਹੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰ ਰਹੇ ਹਾਂ ਕੈਨੇਡਾ ਸਰਕਾਰ ਨੂੰ, ਭਾਰਤ ਸਰਕਾਰ ਨੂੰ ਕਿ ਇਹਦਾ ਕਾਰਨ ਦੱਸਿਆ ਜਾਏ ਕਿ ਕਾਰਨ ਕੀ ਹੈ, ਕਿਉਂਕਿ ਸਾਡਾ ਨਾ ਤੇ ਕਿਸੇ ਨਾਲ ਕੋਈ ਵੈਰ ਸੀ, ਵਿਰੋਧ ਸੀ। ਭਾਂਜਾ ਸਾਡਾ ਉੱਥੇ ਆਪਣਾ ਕੰਮ ਕਰਦਾ ਸੀ, ਭਣੇਵੀਂ ਜੋਬ ਕਰਦੀ ਸੀ, ਜੀਜਾ ਭੈਣ ਇੱਥੇ ਪਟਿਆਲੇ ਦੇ ਵਿੱਚ ਰਹਿੰਦੇ ਸਨ। ਉਹ ਸਿਰਫ ਪਾਠ ਕਰਦੇ, ਨਾਮ ਬਾਣੀ ਨਾਲ ਜੁੜੇ ਹੋਏ ਸਨ, ਹੋਰ ਕੋਈ ਵੀ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਸੀ।
ਕੀ ਸਰਕਾਰ ਨੂੰ ਅਪੀਲ ਕਰਦੇ ਹੋ ਪੰਜਾਬ ਭਾਰਤੀ ਸਰਕਾਰ ਨੂੰ?
ਦੇਖੋ, ਤੁਹਾਡੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਭਾਰਤ ਸਰਕਾਰ ਨੂੰ, ਕੈਨੇਡਾ ਸਰਕਾਰ ਨੂੰ, ਦੋਵਾਂ ਨੂੰ ਅਪੀਲ ਕਰਨੇ ਆ, ਕਿਉਂਕਿ ਕੈਨੇਡਾ ਦੇ ਵਿੱਚ ਸਾਡੇ ਬੱਚੇ ਉੱਥੇ ਹੀ ਨੇ ਹਾਲੇ, ਭਣੇਵਾਂ ਵੀ ਉੱਥੇ ਵੇ, ਭਣੇਵੀਂ ਵੀ ਜਿਹਦਾ ਇਲਾਜ ਚੱਲ ਰਿਹਾ ਹੈ, ਕਿ ਇਹਦੇ ਦੋਸ਼ੀ ਛੇਤੀ ਲੱਭੇ ਜਾਣ ਅਤੇ ਸਾਨੂੰ ਦੱਸਿਆ ਜਾਏ ਇਹ ਵਾਰਦਾਤ ਕਿਉਂ ਹੋਈ ਏ, ਕਿਹਨੇ ਕੀਤੀ ਏ, ਕਾਰਨ ਕੀ ਏ।
ਕੀ ਲੱਗਦਾ ਸਿੱਖ ਫੈਕਟਰ ਵੀ ਹੋ ਸਕਦਾ ਵੀ ਸਿੱਖ ਪਰਿਵਾਰਾਂ ਨੂੰ?
ਦੇਖੋ, ਇਹਦੇ ਬਾਰੇ ਤੇ ਹੁਣ ਸਰਕਾਰ ਹੀ ਦੱਸੇਗੀ, ਉਹ ਪੁਲਿਸ ਹੀ ਦੱਸਣਗੇ ਕਿ ਕੀ ਫੈਕਟਰ ਹਾਲੇ। ਅਸੀਂ ਤੇ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ
ਕੋਈ ਅੱਗੇ ਕੀਤਾ ਜਾਊਗਾ ਕੋਈ ਇੱਥੇ ਵੀ ਰੈਲੀ ਵਗੈਰਾ ਜਾਂ
ਕਿਉਂਕਿ ਸਾਨੂੰ ਕੋਈ ਪਤਾ ਨਹੀਂ। ਦੇਖੋ, ਸਾਨੂੰ ਉਮੀਦ ਹੈ ਕੈਨੇਡਾ ਸਰਕਾਰ ਤੇ ਵੀ, ਭਾਰਤ ਸਰਕਾਰ ਤੇ ਵੀ ਕਿ ਇਹਦਾ ਸਾਨੂੰ ਕੋਈ ਹੱਲ ਕੱਢ ਕੇ ਦੇਣਗੇ। ਭਾਰਤ ਸਰਕਾਰ ਅੱਗੇ ਵੀ ਅਸੀਂ ਬੇਨਤੀ ਕਰਨੇ ਆ ਕਿ ਵਿਦੇਸ਼ ਮੰਤਰਾਲਿਆ ਨੂੰ ਕਿ ਤੁਸੀਂ ਕੈਨੇਡਾ ਸਰਕਾਰ ਨਾਲ ਇਹਦੀ ਗੱਲਬਾਤ ਕੀਤੀ ਜਾਏ, ਕੈਨੇਡਾ ਸਰਕਾਰ ਨਾਲ ਗੱਲਬਾਤ ਕਰਕੇ ਸਾਡੇ ਇਹਨਾਂ ਦੋਸ਼ੀਆਂ ਦਾ ਪਤਾ ਲਾਇਆ ਜਾਏ, ਕਿਉਂਕਿ ਦੋਸ਼ੀ ਕੌਣ ਨੇ। ਬਾਕੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਜੋ ਦਰਸ਼ਕ ਵੇਖ ਰਹੇ ਨੇ ਉਹਨਾਂ ਨੂੰ ਇੱਕ ਅਪੀਲ ਕਰਾਂਗੇ ਕਿ ਜੋ ਕੈਨੇਡਾ ਦੇ ਵਿੱਚ ਨੇ ਉਹ ਉੱਥੇ ਸਾਡਾ ਬੱਚਾ ਹੈ, ਉਹਦਾ ਸਾਥ ਦੇਣ ਅਤੇ ਜੋ ਬੱਚੀ ਸਾਡੀ ਹਸਪੀਟਲ ਹੈ ਉਹਦੇ ਲਈ ਸਾਰੇ ਪ੍ਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਨ ਤਾਂ ਕਿ ਉਹ ਛੇਤੀ ਠੀਕ ਹੋ ਜਾਏ।
ਕਈ ਸਿੱਖ ਜਥੇਬੰਦੀਆਂ ਵੀ ਨੇ।
ਫੋਨ ਤੇ ਗੱਲ ਹੋਈ ਏ ਤਾਂ ਉਹ ਭਾਰਤ ਸਰਕਾਰ ਨਾਲ ਗੱਲਬਾਤ ਕਰ ਰਹੇ ਨੇ। ਬਾਕੀ ਅਸੀਂ ਛੇਤੀ ਹੀ ਸਿੱਖ ਜਥੇਬੰਦੀਆਂ ਜੋ ਆਪਣੀਆਂ ਪੰਜਾਬ ਦੀਆਂ, ਹਰਿਆਣੇ ਦੀਆਂ, ਦਿੱਲੀ ਦੀਆਂ ਜਾਂ ਬੀਜੇਪੀ ਲੀਡਰ ਨੇ, ਉਹਨਾਂ ਨੂੰ ਅਸੀਂ ਛੇਤੀ ਹੀ ਮਿਲਾਂਗੇ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।